ਨਵੇਂ ਉੱਠੇ ਕਿਸਾਨ ਅੰਦੋਲਨ ਬਾਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਬੜੇ ਸਵਾਲ ਨੇ ਕਿ ਆਖਰ ਮੋਰਚੇ ਦੀ ਜਿਹੜੀ ਅਗਲੀ ਰਣਨੀਤੀ ਹੈ ਕਿਸਾਨਾਂ ਦੀ ਕੀ ਹੋ ਸਕਦੀ ਹੈ? ਕੀ ਮੁੜ ਕਾਲ ਦਿੱਤੀ ਜਾਊਗੀ ਦਿੱਲੀ ਜਾਣ ਦੀ? ਕੀ ਸ਼ੰਭੂ ਬਾਰਡਰ, ਖਨੌਰੀ ਬਾਰਡਰ ਉੱਥੇ ਹੀ ਪੱਕੇ ਮੋਰਚੇ ਲਾਏ ਜਾਣਗੇ? ਕੀ ਦੂਜੀਆਂ ਜਥੇਬੰਦੀਆਂ ਨਾਲ ਆ ਕੇ SKM ਦੀ ਤਰ੍ਹਾਂ ਕੋਈ ਸਾਂਝਾ ਮੰਚ ਇੱਕ ਉਸਾਰਿਆ ਜਾ ਸਕਦਾ ਹੈ? ਕੀ ਕੋਡ ਆਫ ਕੰਡਕਟ ਲਾਗੂ ਹੋ ਜਾਊਗਾ ਦੇਸ਼ ਦੇ ਵਿੱਚ? ਕੀ ਸਰਕਾਰ ਮੰਗਾਂ ਮੰਨ ਲੂਗੀ ਜਾਂ ਫਿਰ ਕਿਸਾਨ ਉੱਠ ਕੇ ਘਰੇ ਆ ਜਾਣਗੇ? ਤਮਾਮ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਲੋਕਾਂ ਦੇ ਮਨਾਂ ਦੇ ਵਿੱਚ ਨੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀਆਂ ਆਪਣੀਆਂ ਰਣਨੀਤੀਆਂ ਨੇ ਉਹ ਲਗਾਤਾਰ ਮੀਡੀਆ ਨੂੰ ਸੰਬੋਧਨ ਹੁੰਦੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੀ ਕੀ ਕਰਾਂਗੇ। ਕਿਸਾਨ ਆਗੂਆਂ ਨੇ ਕੀ ਦੱਸਿਆ, ਕਿਸਾਨ ਆਗੂਆਂ ਦਾ ਕੀ ਮੰਨਣਾ, ਕਿਸਾਨ ਆਗੂਆਂ ਦਾ ਕੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੀ ਕਰਾਂਗੇ, ਤੇ ਜਿਹੜੀਆਂ ਨਵੀਆਂ ਉਹਨਾਂ ਨੇ ਰਣਨੀਤੀਆਂ ਉਲੀਕੀਆਂ ਨੇ ਉਹਨਾਂ ਦੇ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ। ਮੇਰੇ ਨਾਲ Lok Ran Channel Punjabi ਤੇ ਸੀਨੀਅਰ ਜਰਨਲਿਸਟ Parminder Singh Raipur ਨੇ। ਪਰਮਿੰਦਰ ਜੀ, ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਪਰਮਿੰਦਰ ਜੀ, ਹੁਣ ਕੀ ਪ੍ਰੋਗਰਾਮ ਨੇ ਕਿਸਾਨਾਂ ਦੇ ਅੱਗੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਕੱਲ੍ਹ ਦੇਰ ਰਾਤ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਤਹਿਤ ਕਿਸਾਨਾਂ ਨੇ ਇੱਕ ਆਪਾਂ ਕਹਿ ਲਓ 3-4 ਦਿਨ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਲੋਕਾਂ ਤੱਕ ਪਹੁੰਚਾਇਆ। ਯਾਨੀ ਕਿ ਅੱਜ ਸ਼ਾਮ 24 ਤਰੀਕ ਨੂੰ, ਅੱਜ ਸ਼ਾਮ ਨੂੰ ਕੈਂਡਲ ਮਾਰਚ ਹੋਊਗਾ ਸ਼ੁਭਕਰਨ ਦੀ, ਔਰ ਜਿਹੜੇ 3 ਹੋਰ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਵਿੱਚ ਹੋਊਗਾ।
ਜੀ ਜੀ
ਤੇ ਨੈਕਸਟ ਡੇ ਨੂੰ ਜਿਹੜਾ ਹੈਗਾ 25 ਤਰੀਕ ਨੂੰ, 25 ਫਰਵਰੀ ਨੂੰ ਉਹ WTO ਦੇ ਜਿਹੜੇ WTO ਹੈ ਉਹਦੇ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਜਾਗਰੂਕ ਕਰਿਆ ਜਾਊਗਾ। 26 ਨੂੰ ਕਹਿ ਲਓ ਵੀ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾਣਗੇ WTO ਦੇ, ਤੇ ਸ਼ਾਮ ਨੂੰ 3 ਵਜੇ ਜਿਹੜਾ ਹੈਗਾ ਉਹ ਸ਼ੰਭੂ ਔਰ ਖਨੌਰੀ ਉੱਥੇ ਵੱਡੇ ਪੁਤਲੇ ਫੂਕੇ ਜਾਣਗੇ। 27 ਤਰੀਕ ਨੂੰ ਦੋਵੇਂ ਮੰਚਾਂ ਦੀ, ਯਾਨੀ ਕਿ ਡੱਲੇਵਾਲ ਔਰ ਪੰਧੇਰ ਦੇ ਜਿਹੜੇ ਗਰੁੱਪ ਨੇ ਦੋਵੇਂ ਦਲਾਂ ਦੇ ਕੌਮੀ ਪੱਧਰ ਦੀ ਮੀਟਿੰਗ ਹੋਊਗੀ। ਤੇ 28 ਤਰੀਕ ਨੂੰ ਇਹਨਾਂ ਦੀ ਇੱਕ ਸਾਂਝੀ ਮੀਟਿੰਗ ਹੋਣੀ ਹੈ। 29 ਤਰੀਕ ਨੂੰ ਜਿਹੜੇ ਹੈਗੇ ਉਹ ਵੱਡੇ ਐਲਾਨ ਕੀਤੇ ਜਾਣਗੇ, ਫਿਰ ਉਹਦੇ ਤਹਿਤ ਅੱਗੇ ਵਧਿਆ ਜਾਊਗਾ। ਔਰ ਇੱਕ ਗੱਲ ਸਾਫ਼ ਜਿਹੜੀ ਹੈਗੀ ਹੈ ਦੋਵੇਂ ਦਲਾਂ ਨੇ ਕਰ ਦਿੱਤੀ ਹੈ ਕਿ ਇਹ ਜਿਹੜਾ ਸੰਘਰਸ਼ ਹੈਗਾ ਵਿੱਢਿਆ ਗਿਆ, ਇਹ ਮੰਗਾਂ ਮਨਵਾਉਣ ਦਾ ਹੈ।
ਦਿੱਲੀ ਕੂਚ ਕਰਨਾ ਮੰਗਾਂ ਮਨਵਾਉਣ ਵਾਸਤੇ ਕੂਚ ਕਰਨਾ ਆ। ਦਿੱਲੀ ਜੇ ਸਰਕਾਰ ਪਹਿਲਾਂ ਹੀ ਮੰਗਾਂ ਮੰਨ ਲੈਂਦੀ ਹੈ ਤਾਂ ਅੰਦੋਲਨਕਾਰੀ ਵਾਪਸ ਆਪਣੇ ਘਰੇ ਜਾ ਸਕਦੇ ਆ, ਚਲੇ ਜਾਣਗੇ, ਇਹ ਵੀ ਨਾਲ ਹੈਗਾ। ਲੇਕਿਨ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਜਿਹੜੀ ਦਿੱਲੀ ਕੂਚ ਕਰਨ ਦੀ ਕਾਲ ਕੀਤੀ ਗਈ ਹੈ ਦੋਵੇਂ ਦਲਾਂ ਵੱਲੋਂ, ਉਹ ਵਾਪਸ ਨਹੀਂ ਲਈ ਜਾਊ। ਸਰਕਾਰ ਜਿਹੜਾ ਹੈਗਾ ਤੁਸੀਂ ਦੇਖ ਹੀ ਸਕਦੇ ਹੋ, ਸਰਕਾਰ ਪੂਰਾ ਤਸ਼ੱਦਦ ਢਾ ਰਹੀ ਹੈ, ਪੂਰੇ ਕਹਿ ਲਓ ਕਿ ਸਬਰ ਦਾ ਇਮਤਿਹਾਨ ਲੈ ਰਹੀ ਹੈ ਕਿਸਾਨਾਂ ਦਾ। ਤੋ ਇਹ ਵੀ ਦੇਖਿਆ ਕਿ ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜਾਂ ਕੁਝ ਬਜ਼ੁਰਗਾਂ ਨੂੰ ਉਹਨਾਂ ਨੇ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਹਿਰਾਸਤ ਵਿੱਚ ਲਿਆ ਜਾਂ ਚੱਕਿਆ ਗਿਆ ਧੱਕੇ ਨਾਲ ਹੀ, ਬੋਰੀਆਂ 'ਚ ਪਾ ਕੇ ਲੈ ਕੇ ਗਏ ਆ, ਜਿੱਦਾਂ ਦੀਆਂ ਖਬਰਾਂ ਬਾਹਰ ਨਸ਼ਰ ਹੋ ਰਹੀਆਂ ਨੇ। ਤਾਂ ਉੱਥੋਂ ਇੱਕ ਦੋ ਨੌਜਵਾਨ ਜਿਹੜੇ ਮੁੜੇ ਆ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਜ਼ਿਆਦਾ ਮਾਰ ਕੁਟਾਈ ਕੀਤੀ ਜਾ ਰਹੀ ਹੈ, ਬੋਰੀਆਂ 'ਚ ਬੰਦ ਕੀਤਾ ਗਿਆ ਹੈ। ਇੱਕ ਜਿਹੜਾ ਹਸਪਤਾਲ ਦਾਖਲ ਹੈ ਬੰਦਾ, ਉਹਨੂੰ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਉਹਦੀ ਲੱਤ ਤੋੜੀ ਗਈ ਹੈ, ਜਬਾੜਾ ਕਹਿੰਦੇ ਤੋੜ ਦਿੱਤਾ ਗਿਆ। ਇਹਨਾਂ ਦੀ ਗੱਲਾਂ ਦੀ ਫਿਲਹਾਲ ਪੁਸ਼ਟੀ ਤਾਂ ਨਹੀਂ ਆਪਾਂ ਕਹਿ ਰਹੇ ਕਿ ਹੋ ਰਹੀ ਹੈ, ਲੇਕਿਨ ਜੋ ਖਬਰਾਂ ਬਾਹਰ ਆ ਰਹੀਆਂ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਸੱਚਾਈ ਤਾਂ ਹੈ। ਠੀਕ ਹੈ, 100% ਕੋਈ ਗੱਲ ਸੋਸ਼ਲ ਮੀਡੀਆ ਦੀ ਸੱਚੀ ਨਹੀਂ ਹੁੰਦੀ, ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕੁਝ ਗੱਲਾਂ ਜਿਹੜੀਆਂ ਸੱਚਾਈ ਦੇ ਬਹੁਤ ਨੇੜੇ ਤੇੜੇ ਹੋ ਜਾਂਦੀਆਂ ਨੇ। ਕੁਝ ਗੱਲਾਂ ਤਾਂ ਜਿਨ੍ਹਾਂ ਦੇ ਉੱਤੇ ਤਸ਼ੱਦਦ ਹੋਇਆ, ਜੇ ਕੋਈ ਮੁੜਿਆ ਤਾਂ ਉਹ ਦੱਸ ਰਹੇ ਨੇ ਬਕਾਇਦਾ ਤੌਰ ਤੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਤੁਹਾਡੀਆਂ ਇੱਥੋਂ ਤੱਕ ਕਿ ਧੀਆਂ ਭੈਣਾਂ ਤੱਕ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਤੇ ਵੀ ਤਸ਼ੱਦਦ ਕਰਿਆ ਜਾਊਗਾ, ਬਜ਼ੁਰਗਾਂ ਨੂੰ ਵੀ ਕੁੱਟਿਆ ਜਾ ਰਿਹਾ ਹੈ। ਸੋ ਜਿਹੜੀ ਸਰਕਾਰ ਦੀ ਇੱਕ ਕਹਿ ਲਓ ਰਣਨੀਤੀ ਹੈ, ਖਾਸ ਕਰਕੇ ਜਿੱਦਾਂ ਸੋਸ਼ਲ ਮੀਡੀਆ ਨਾ ਚੱਲੇ ਜਾਂ ਜਿਹੜੇ ਮੈਸੇਜ ਨੇ ਉਹ ਵਾਇਰਲ ਨਾ ਹੋਣ ਜਾਂ ਸੱਚਾਈ ਸਾਹਮਣੇ ਨਾ ਆਏ, ਉਹਦੇ ਕਰਕੇ ਨੈੱਟ ਬੰਦ ਕੀਤਾ ਹੋਇਆ ਹੈ। ਆਪ ਸਰਕਾਰ ਜਾਂ ਪੁਲਿਸ ਜਾਂ ਕੁਛ ਹੋਰ, ਉਹ ਜਿਹੜੀ ਅਸਲ ਸੱਚਾਈ ਹੈ ਉਹ ਤੋਂ ਪਰਦਾ ਪਾਉਣ ਦੇ ਵਿੱਚ ਲੱਗੀ ਹੋਈ ਹੈ। ਹਿਸਾਰ ਦੇ ਵਿੱਚ ਵੀ ਘਟਨਾ ਜਿਹੜੀ ਸਾਹਮਣੇ ਆਈ ਹੈ, ਕਿਸਾਨ ਜਿਹੜੇ ਉੱਥੇ ਪ੍ਰੋਟੈਸਟ ਕਰ ਰਹੇ ਸੀਗੇ ਆਪਣੀਆਂ ਮੰਗਾਂ ਨੂੰ, ਇਹਨਾਂ ਮੰਗਾਂ ਨੂੰ ਲੈ ਕੇ, MSP ਦੀਆਂ ਮੰਗਾਂ ਨੂੰ ਲੈ ਕੇ, ਤਾਂ ਉੱਥੇ ਵੀ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ। ਤੋ ਗੱਲ ਇਹ ਹੈ ਕਿ ਜੇ ਕੋਈ ਸਬਰ ਨਾਲ ਜਾਂ ਸੰਤੋਖ ਨਾਲ ਬੈਠਾ ਹੈ, ਆਪਣੀਆਂ ਹੱਕੀ ਮੰਗਾਂ ਲੈਣ ਲਈ ਬੈਠਾ ਹੈ, ਤਾਂ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਸਰਕਾਰ ਜੋ ਕਰਵਾ ਰਹੀ ਹੈ, ਪੁਲਿਸ ਦੁਆਰਾ ਕਰਵਾਇਆ ਜਾ ਰਿਹਾ, ਉਹ ਨਿੰਦਾ ਤਾਂ ਬਣਦੀ ਹੋਈ ਹੈ ਉਹਦੀ ਕਰਨੀ। ਤੇ ਬਾਕੀ ਲੋਕ ਜਿਹੜੇ ਸਵਾਲ ਚੱਕਦੇ ਨੇ, ਕਿਸਾਨਾਂ ਦੇ ਉੱਤੇ ਚੱਕ ਰਹੇ ਨੇ ਜਾਂ ਹੋਰ ਵੀ ਇੱਦਾਂ ਦੇ ਕਿ ਬੈਠੇ ਨੇ ਵਿਹਲੇ ਨੇ ਜੀ, ਜਾਂ ਕਹਿ ਦਿੰਦੇ ਕਿ ਬਾਕੀ ਦਲ ਕਿਉਂ ਨਹੀਂ ਆਏ ਹੈਗੇ ਜਾਂ ਇੱਦਾਂ, ਉਹਨਾਂ ਸੰਬੰਧੀ ਐਂ ਕਹਿ ਲਓ ਕਿ ਉਹ ਨਾ ਤਾਂ ਜਥੇਬੰਦੀ ਦੇ ਨਾਲ ਕੋਈ ਜੁੜ ਕੇ ਚੱਲਣ ਵਾਲੇ ਬੰਦੇ ਹੁੰਦੇ ਨੇ, ਨਾ ਹੀ ਉਹ ਸੰਘਰਸ਼ ਵਿੱਚ ਕਿਸੇ ਵੀ ਸੰਘਰਸ਼ ਵਿੱਚ ਕਿਸੇ ਤਰ੍ਹਾਂ ਦਾ ਹਿੱਸਾ ਲੈਣ ਵਾਲੇ ਹੁੰਦੇ ਨੇ। ਉਹ ਰਜਾਈਆਂ 'ਚ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਛੱਡਣ ਵਾਲੇ ਹੁੰਦੇ ਨੇ ਲੋਕ, ਉਹ ਘਰਾਂ 'ਚ ਬੈਠੇ ਨੇ। ਉਹਨਾਂ ਨੂੰ ਏਦਾਂ ਜੇ ਉਹ ਪੱਖ 'ਚ ਨਹੀਂ ਖੜ ਸਕਦੇ, ਕੋਈ ਅੰਦਰੂਨੀ ਪ੍ਰੋਬਲਮ ਹੁੰਦੀ ਹੈ ਕਈਆਂ ਨੂੰ, ਕਿ ਉਹ ਅੰਦਰਲੇ ਪਾਸਿਓਂ ਉਹਨਾਂ ਦੇ ਉਬਾਲਾ ਮਾਰਦਾ ਕਿ ਕੋਈ ਕਾਮਯਾਬ ਨਾ ਹੋ ਜਾਏ ਜਾਂ ਕੋਈ ਜੈਲਸੀ ਇੱਦਾਂ ਦੀ ਰੱਖੀ ਪਾਲੀ ਬੈਠੇ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਵੀ ਨਹੀਂ ਚਾਹੀਦਾ ਕਿ ਉਹ ਵਿਰੁੱਧ ਬੋਲ ਕੇ ਜਿਹੜਾ ਇਹ ਸੰਘਰਸ਼ ਛਿੜਿਆ ਹੈ ਇਹਨੂੰ ਖਿੰਡਾਉਣ ਵਿੱਚ ਰੋਲ ਅਦਾ ਕਰਨ। ਚਾਹੀਦਾ ਤਾਂ ਇਹ ਹੈ ਕਿ ਜੇ ਤੁਸੀਂ ਬੁੱਧੀਜੀਵੀ ਹੋ, ਜੇ ਤੁਸੀਂ ਸਮਝਦਾਰ ਹੋ, ਤਾਂ ਜੋ ਨੀਤੀਆਂ ਹੈਗੀਆਂ ਨੇ ਉਹਨਾਂ ਦੇ ਖਿਲਾਫ ਬੋਲਿਆ ਜਾਵੇ, ਜੋ ਸੰਘਰਸ਼ ਕਰ ਰਹੇ ਨੇ ਉਹਨਾਂ ਨੂੰ ਸੇਧ ਦਿੱਤੀ ਜਾਵੇ, ਨਾ ਕਿ ਤੁਸੀਂ ਬੁਖਲਾਹਟ ਵਿੱਚ ਆ ਕੇ ਆਪਣੀ ਜਿਹੜੀ ਆਪਾਂ ਕਹਿ ਲਓ ਅਕਲ ਦਾ ਦਿਵਾਲਾ ਕੱਢਦੇ ਆ, ਉਹ ਨਹੀਂ ਕੱਢਣਾ ਚਾਹੀਦਾ। ਲੋੜ ਤਾਂ ਇੱਥੇ ਸਾਥ ਦੀ ਹੈ। ਜੇ ਤਾਂ ਕਿਸੇ ਇੱਕ ਖਾਸ ਤਬਕੇ ਦੀ ਮੰਗ ਹੋਵੇ ਜਾਂ ਇਕੱਲੇ ਕਹਿਰੇ ਦੀ ਮੰਗ ਹੋਵੇ, ਆਪਾਂ ਇਹ ਵੀ ਕਹਿ ਲਓ ਕਿ ਚਲੋ ਲੀਡਰ ਨੇ ਦੋਵਾਂ ਨੇ ਕਾਲ ਕਰਤੀ, ਦੋ ਲੀਡਰਾਂ ਨੇ ਕਾਲ ਕਰਤੀ ਆ ਤੇ ਉਹ ਅੱਗੇ ਲੱਗ ਗਏ, ਹੁਣ ਉਹਨਾਂ ਨੂੰ ਹੰਕਾਰੀ ਕਹੀ ਜਾਣਾ ਜਾਂ ਉਹਨਾਂ ਨੂੰ ਵੀ ਇਹ ਕੁਰਸੀ ਦੇ ਲਾਲਚ ਵਿੱਚ ਨੇ ਜਾਂ ਕੁਛ ਕਹਿ ਲਓ, ਤੁਹਾਡੀ ਗੱਲ ਵੀ ਮੰਨ ਲਈਏ, ਚਲੋ ਜਿਹੜੇ ਇੱਦਾਂ ਦੇ ਕੁਐਸਚਨ ਕਰਦੇ ਆ ਜਾਂ ਗੱਲਾਂ ਕਰਦੇ, ਕੁਛ ਵੀ ਕਹਿ ਲਓ, ਉਹਨਾਂ ਦੀ ਗੱਲ ਮੰਨ ਵੀ ਲਈਏ 1%, ਪਰ ਅੱਗੇ ਹੋ ਕੇ ਲੜਨਾ ਕੋਈ ਸੌਖੀ ਗੱਲ ਥੋੜ੍ਹੀ ਆ। ਜੇ ਤੁਸੀਂ ਉਹਨਾਂ ਤੋਂ ਵੱਧ ਸੇਧ ਦੇਣ ਵਾਲੇ ਬੰਦੇ ਹੋ ਜਾਂ ਤੁਸੀਂ ਉਹਨਾਂ ਤੋਂ ਵੱਧ ਅਗਵਾਈ ਕਰ ਸਕਦੇ ਹੋ ਜਾਂ ਸੰਭਾਲ ਸਕਦੇ ਹੋ ਇਕੱਠ ਨੂੰ, ਜਾਂ ਤੁਹਾਡੇ 'ਚ ਵੱਧ ਸਬਰ ਹੈ, ਜਾਂ ਤੁਹਾਡੇ ਕੋਲ ਮੰਗਾਂ ਮਨਵਾਉਣ ਲਈ ਕੋਈ ਹੋਰ ਰਸਤੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਤੁਰ ਕੇ ਤੁਸੀਂ ਘੰਟਿਆਂ 'ਚ ਜਾਂ 2-4 ਦਿਨਾਂ 'ਚ, 5 ਦਿਨਾਂ 'ਚ, ਹਫ਼ਤੇ 'ਚ, 10 ਦਿਨ 'ਚ ਮੰਗਾਂ ਮਨਵਾ ਸਕਦੇ ਹੋ, ਤਾਂ ਪੈਰਵਾਈ ਕਰ ਲਓ ਨਾ। ਰਸਤਾ ਦੇਣ ਦੀ ਬਜਾਏ ਜਾਂ ਸੇਧ ਦੇਣ ਦੀ ਬਜਾਏ ਤੁਸੀਂ ਗਲਤੀਆਂ ਕੱਢ ਕੇ, ਕਮੀਆਂ ਕੱਢ ਕੇ ਲੋਕਾਂ ਨੂੰ ਨਿੰਦੀ ਜਾਂਦੇ ਹੋ, ਉਹਦਾ ਫਾਇਦਾ ਕੋਈ ਨਹੀਂ ਹੁੰਦਾ ਇੰਨਾ। ਹਾਂ, ਇੰਡੀਵਿਜੂਅਲ ਜੇ ਕੋਈ ਆਪਣੀ ਚੌਧਰ ਚਮਕਾਉਣਾ ਚਾਹੁੰਦਾ ਉਹ ਵੱਖਰੀ ਗੱਲ ਹੈ, ਪਰ ਇਹਦੇ ਪਿੱਛੇ ਮੋਟਿਵ ਤੁਸੀਂ ਦੇਖੋ ਕਿ ਮੰਗਾਂ ਦਾ ਹੈ, ਉਹ ਹੱਕੀ ਮੰਗਾਂ ਨੇ। ਨਾਲੇ ਇਹ ਨਾ ਜਾਂ ਇਹ ਦੱਸ ਦੇਣ ਕਿ ਹੱਕੀ ਮੰਗਾਂ ਨਹੀਂ ਹੈਗੀਆਂ। ਜੇ ਕਿਸਾਨ ਜਿਹੜੀਆਂ ਮੰਗਾਂ ਮੰਗ ਰਹੇ ਨੇ ਕਿ ਇਹ ਮੰਨ ਲਈਆਂ ਜਾਣ, ਸਰਕਾਰ ਇਹਨਾਂ ਨੂੰ ਮੰਨੇ, ਉਹਨਾਂ ਨੂੰ ਦੱਸ ਦੇਣ ਕਿ ਲੋਕ ਪੱਖੀ ਨਹੀਂ ਹੈਗੀਆਂ, ਕਿਸੇ ਇੱਕ ਦੇ ਹੱਕ ਵਿੱਚ ਨੇ ਕੇਵਲ ਤੇ ਕੇਵਲ। ਜੇ ਅੱਜ ਆਪਾਂ ਕਹਿ ਦਈਏ ਕਿ ਪੰਧੇਰ ਸਾਹਿਬ ਜਾਂ ਡੱਲੇਵਾਲ ਹੋਰੀ ਇਹ ਚੌਧਰ ਚਮਕਾਣੀ ਚਾਹੁੰਦੇ ਨੇ, ਠੀਕ ਹੈ ਭਾਈ, ਲੱਗੇ ਨੇ ਅੱਗੇ, ਚਮਕਾ ਵੀ ਲੈਣਗੇ ਤਾਂ ਕੀ ਹੈ, ਜੇ ਉਹਨਾਂ ਦੀ ਚੌਧਰ ਚਮਕ ਜੂਗੀ ਨਾਲ ਮੰਗਾਂ ਵੀ ਹੋ ਜਾਣਗੀਆਂ, ਮੰਗਾਂ ਹੀ ਮੰਨੀਆਂ ਜਾਣ ਤਾਂ ਫਾਇਦਾ ਕਿਹਦਾ? ਬਹੁਤਾਤ ਦਾ, ਮੈਜੋਰਿਟੀ ਦਾ ਫਾਇਦਾ ਹੁੰਦਾ ਕਿ ਨਹੀਂ ਹੁੰਦਾ? ਤੇ ਉਹ ਗੱਲਾਂ ਮਤਲਬ ਆਪਾਂ ਤਾਂ ਇਹ ਗੱਲ ਕਰ ਰਹੇ ਹਾਂ, ਜੇ ਉਹਨਾਂ ਦੀ ਗੱਲ ਮੰਨ ਲਈਏ ਜਿਹੜੇ ਸਵਾਲ ਕਰੀ ਜਾਂਦੇ ਨੇ ਘਰੇ ਬੈਠ ਕੇ ਸੇਧਾਂ ਦੇਣ ਵਾਲੇ ਨੇ, ਉਹਨਾਂ ਨੂੰ ਉਹਨਾਂ ਦੀ ਗੱਲ ਕਰ ਲਈਏ। ਜੋ ਗੱਲਾਂ ਹੱਕੀ ਨੇ, ਜੋ ਜਿਨ੍ਹਾਂ ਦੇ ਪੱਖ ਵਿੱਚ ਬੋਲਣਾ ਚਾਹੀਦਾ, ਉਹਨਾਂ ਦੇ ਪੱਖ ਵਿੱਚ ਖੜਨਾ ਚਾਹੀਦਾ। ਅੱਜ ਸਾਰਿਆਂ ਨੂੰ ਲੋੜ ਹੈ, ਸਭ ਨੂੰ ਲੋੜ ਹੈ, ਦੇਸ਼ ਭਰ ਨੂੰ, ਕੇਵਲ ਪੰਜਾਬ ਦੀ ਗੱਲ ਨਹੀਂ ਕਰਦੇ ਆਪਾਂ, ਦੇਸ਼ ਭਰ ਨੂੰ ਲੋੜ ਹੈ ਕਿ ਦੇਸ਼ ਉਹਨਾਂ ਕਿਸਾਨਾਂ ਦੇ ਨਾਲ ਖੜਾ ਹੋਵੇ, ਦੇਸ਼ ਉਹਨਾਂ ਦਾ ਪੱਖ ਰੱਖੇ, ਪ੍ਰਧਾਨ ਮੰਤਰੀ ਤੇ ਦਬਾਅ ਬਣੇ, ਸਰਕਾਰ ਤੇ ਦਬਾਅ ਬਣੇ। ਕੋਈ ਸਰਕਾਰ ਡੇਗਣ ਦਾ ਮਨਸ਼ਾ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਕਿ ਇਹਦੇ ਵਿੱਚ ਪੋਲੀਟੀਕਲ ਮੋਟਿਵ ਲੈ ਕੇ ਕੋਈ ਅੱਗੇ ਮੁਨਾਫਾ ਲੈਣਾ। ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਜਿਹੜੀਆਂ ਲੋਕਾਂ ਦੇ ਮੈਜੋਰਿਟੀ ਦੇ ਪੱਖ ਵਿੱਚ ਗੱਲਾਂ ਜਾਣ ਵਾਲੀਆਂ ਹੁੰਦੀਆਂ ਨੇ, ਉਹਨਾਂ ਨੀਤੀਆਂ ਨੂੰ ਘੜਿਆ ਜਾਵੇ, ਉਹਨਾਂ ਨੂੰ ਲਾਗੂ ਕਰਿਆ ਜਾਵੇ। ਕਿਵੇਂ ਲਾਗੂ ਕਰਨਾ ਇਹ ਸਰਕਾਰ ਦੇਖੇ। ਸਰਕਾਰ ਕੋਲ ਹਰ ਇੱਕ ਫੈਸਿਲਿਟੀ ਹੁੰਦੀ ਹੈ, ਪੈਸਾ ਉਹਨਾਂ ਕੋਲ ਹੁੰਦਾ, ਵੱਡੇ ਵੱਡੇ ਬਜਟ ਨੇ, ਸਾਰੀ ਆਰਥਿਕਤਾ ਉਹਨਾਂ ਦੇ ਕੰਟਰੋਲ 'ਚ ਆ। ਉਹਨਾਂ ਕੋਲ ਬੁੱਧੀਜੀਵ ਹੁੰਦੇ ਨੇ, ਮਾਹਰ ਹੁੰਦੇ ਨੇ, ਜਿਹੜੇ ਖੋਜ ਕਰਨ ਵਾਲੇ ਬੰਦੇ ਨੇ ਉਹ ਹੁੰਦੇ ਨੇ, ਸਭ ਕੁਝ ਪਤਾ, ਅੰਕੜੇ ਪਤਾ ਹੈ, ਸਭ ਕੁਝ ਉਹਨਾਂ ਕੋਲ ਹੁੰਦਾ। ਵਰਲਡ ਲੈਵਲ ਦੀਆਂ ਨੀਤੀਆਂ ਪਈਆਂ ਹੁੰਦੀਆਂ ਨੇ ਜਿਨ੍ਹਾਂ ਦੀਆਂ ਘੋਖਾਂ ਕਰਕੇ ਉਹ ਨਵੇਂ ਰਸਤੇ ਕੱਢ ਸਕਦੇ। ਸੋ ਉਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਵਾਉਣ ਲਈ, ਉਹਨਾਂ ਚੀਜ਼ਾਂ ਨੂੰ ਅਮਲ ਵਿੱਚ ਲਿਆਉਣ ਦੇ ਲਈ ਇਸ ਤਰ੍ਹਾਂ ਦੇ ਸੰਘਰਸ਼ ਵਿੱਢੇ ਜਾਂਦੇ ਆ। ਸੋ ਆਹ ਜ਼ਰੂਰ ਹੈ, ਹੁਣ ਜ਼ਰੂਰਤ ਹੈ ਕਿ ਉਹਨਾਂ ਲੋਕਾਂ ਦਾ ਸਾਥ ਦਿਆ ਜਾਵੇ ਜਿਹੜੇ ਉੱਥੇ ਬੈਠੇ ਨੇ ਦਿਨ ਰਾਤ ਘਰ-ਬਾਰ ਛੱਡ ਕੇ। ਜੀ ਗੁਰੂ।
ਕੁੱਲ ਮਿਲਾ ਕੇ ਇਹ ਸਮਝਿਆ ਜਾਵੇ ਕਿ 29 ਤੱਕ ਦਿੱਲੀ ਜਾਣ ਦਾ ਪ੍ਰੋਗਰਾਮ ਮੁਲਤਵੀ ਹੈ, ਕਿਉਂਕਿ 29 ਫਰਵਰੀ ਤੱਕ ਜਿਹੜੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਇੱਥੋਂ ਦੇ ਹੀ ਦੇ ਦਿੱਤੇ ਕਿਸਾਨਾਂ ਨੇ।
ਬਿਲਕੁਲ, ਹਾਲੇ 29 ਤੱਕ ਦਾ ਤਾਂ ਫਿਲਹਾਲ ਕੋਈ ਪ੍ਰੋਗਰਾਮ ਹੈ ਨਹੀਂ। 2 ਦਿਨ ਤਾਂ ਵੈਸੇ ਹੀ ਮੁਲਤਵੀ ਕਰ ਦਿੱਤਾ ਗਿਆ ਸੀਗਾ, ਹੁਣ ਨੈਕਸਟ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਇਆ ਸੀਗਾ ਤੇ ਉਹਦੇ ਤਹਿਤ 29 ਤੱਕ ਇਹ ਕਹਿ ਲਓ ਕਿ ਕੂਚ ਕਰਨ ਦਾ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈਗਾ। ਵੇਟ ਕਰਨ 'ਚ ਫਾਇਦਾ ਵੀ ਹੈਗਾ ਫਿਲਹਾਲ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੂੰ ਹੁਣ ਪਤਾ ਲੱਗ ਗਿਆ, ਜਾਂ ਆਪਾਂ ਕਹਿ ਲਓ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਗੱਲ ਚਲੀ ਗਈ ਹੈ ਕਿ ਜਿਹੜੀ ਉਹ ਨੌਜਵਾਨ ਦੀ ਸ਼ੁਭਕਰਨ ਦੀ ਮੌਤ ਹੋਈ ਹੈ, ਗੋਲੀ ਲੱਗਣ ਨਾਲ ਹੋਈ ਹੈ। ਔਰ ਵੀਡੀਓ ਵੀ ਬਾਹਰ ਆਈਆਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਉਹ ਕਰਮਚਾਰੀ ਮੁਲਾਜ਼ਮ ਕਹਿ ਲਓ, ਉਹ ਗੋਲੀਆਂ ਮਾਰ ਰਿਹਾ ਉਹਨਾਂ ਦੇ ਟਰੈਕਟਰ ਦੇ ਟਾਇਰਾਂ ਦੇ ਵਿੱਚ, ਉਹਨਾਂ ਨੇ ਟਰੈਕਟਰਾਂ ਨੂੰ ਪਾੜ ਰਿਹਾ, ਜਾਂ ਖੋਲ ਮਿਲੇ ਨੇ, ਜਿਹੜੀ ਪੱਕੀ ਗੋਲੀ ਕਹਿ ਦਿੰਦੇ ਆਪਾਂ, ਉਹਦੇ ਖੋਲ ਮਿਲੇ ਨੇ ਬਹੁਤ ਆਦ ਦੇ ਵਿੱਚ, ਉਹ ਵੀ ਵੀਡੀਓ ਵਾਇਰਲ ਹੋਈਆਂ ਨੇ, ਚੈਨਲਾਂ ਨੇ ਕੁਛ ਨੇ ਚਲਾਈ ਵੀ ਹੈਗੀ ਆ। ਸੋ ਇਹ ਤਸ਼ੱਦਦ ਦੇਖ ਕੇ ਜਿਹੜਾ ਸਿੱਧੀ ਗੋਲੀ ਦਾ ਹੁਕਮ ਦੇ ਰੱਖਿਆ, ਕੌਣ ਦੇ ਰਿਹਾ ਸਿੱਧੀ ਗੋਲੀ ਮਾਰਨ ਦਾ ਹੁਕਮ ਤੇ ਕਿਹਨਾਂ ਦੇ ਉੱਤੇ ਗੋਲੀ ਮਾਰੀ ਜਾ ਰਹੀ ਹੈ, ਕੀ ਇਹ ਦੇਸ਼ ਦੀ ਜਨਤਾ ਨਹੀਂ ਹੈਗੀ? ਮਤਲਬ ਇਸ ਤਰ੍ਹਾਂ ਦੀਆਂ ਸਥਿਤੀਆਂ ਨੂੰ ਦੇਖ ਕੇ ਕਿ ਸਾਹਮਣੇ ਸਿੱਧੀ ਗੋਲੀ ਮਾਰ ਕੇ ਬੰਦੇ ਦੀ ਜਾਨ ਲਈ ਜਾ ਰਹੀ ਆ, ਤਾਂ ਕੀ ਇੱਕਦਮ ਕੂਚ ਕਰਨ ਦਾ ਫੈਸਲਾ ਲੈ ਲੈਣਾ ਉਹ ਵਾਜਬ ਹੋਊਗਾ? ਫਿਲਹਾਲ ਮੇਰੇ ਖਿਆਲ ਨਾਲ ਜਿਹੜਾ ਇਹ ਮੇਰੇ ਅਕੋਰਡਿੰਗ ਕਹਿ ਰਿਹਾ, ਨਿੱਜੀ ਰਾਏ ਹੋ ਸਕਦੀ ਹੈ ਮੇਰੀ, ਕਿ ਜਿਹੜਾ ਵੇਟ ਕਰਨ ਦੀ ਇੱਕ ਉਹਨਾਂ ਦੀ ਸਲਾਹ ਆ ਜਾਂ ਉਹਨਾਂ ਦਾ ਫੈਸਲਾ ਆ, ਉਹ ਕਿਤੇ ਨਾ ਕਿਤੇ ਆਪਾਂ ਕਹਿ ਲਓ ਜਿਹੜੀਆਂ ਸੰਭਾਵੀ ਤੌਰ ਤੇ ਅੱਗੇ ਵੱਡੀਆਂ ਘਟਨਾਵਾਂ ਵਾਪਰ ਸਕਦੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਲਿਆ ਗਿਆ, ਉਹ ਦਰੁਸਤ ਹੈ।
ਥੋੜ੍ਹੀ ਵੇਟ ਕਰਕੇ ਅੱਗੇ ਚੱਲਣਾ ਜਾਂ ਸਾਰਿਆਂ ਨੂੰ ਨਾਲ ਲੈ ਕੇ ਕਿਤੇ ਉਹਨਾਂ ਦੀ ਅਪਰੋਚ ਹੋ ਸਕਦੀ ਆ, ਕਰ ਵੀ ਰਹੇ ਨੇ। ਔਰ SKM ਜਿਹੜਾ ਹੈਗਾ, ਜਿਹੜਾ ਗੈਰ ਰਾਜਨੀਤਿਕ ਹੈਗਾ, ਉਹ ਕਿਤੇ ਨਾ ਕਿਤੇ ਉਹ ਵੀ ਆਪਣੇ ਪ੍ਰੋਗਰਾਮ ਉਲੀਕ ਰਿਹਾ। ਹੋ ਸਕਦਾ ਇੱਕ ਦੋ ਦਿਨਾਂ 'ਚ ਜਾਂ 2-4 ਦਿਨਾਂ ਦੇ ਵਿੱਚ ਕੋਈ ਇੱਦਾਂ ਦਾ ਫੈਸਲਾ ਲੈਣ ਲਈ ਉਹ ਵੀ ਮਜਬੂਰ ਹੋ ਜਾਣ ਕਿ ਆਪਣੇ ਭਾਈਆਂ ਨਾਲ ਚੱਲੀਏ, ਰਲੀਏ, ਗੱਲ ਕਰੀਏ, ਠੀਕ ਹੈ। ਤਾਂ ਉਹ ਉਹਨਾਂ ਦਾ ਵੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਦੋਵੇਂ ਦਲ ਵੇਟ ਵੀ ਕਰ ਰਹੇ ਨੇ ਤੇ ਉਹ ਵੀ ਵੇਟ ਕਰ ਰਹੇ ਨੇ ਕਿ ਕਿਸੇ ਨਾ ਕਿਤੇ ਸਾਨੂੰ ਜਿਵੇਂ ਜਿਹੜਾ ਹੈਗਾ ਕੋਈ ਇੱਦਾਂ ਦਾ ਮੌਕਾ ਮਿਲ ਜੇ ਜਾਂ ਸੱਦਾ ਮਿਲ ਜੇ ਜਾਂ ਕਿਸੇ ਤਰ੍ਹਾਂ ਦਾ ਵੀ ਉਹ ਵੀ ਆਪਣੀ ਜਿਹੜੀ ਮਾੜੀ ਮੋਟੀ ਅੰਦਰ ਨਾਰਾਜ਼ਗੀ ਹੈ ਉਹਨਾਂ ਦੀ ਦੂਰ ਹੋ ਜੇ, ਤੇ ਇਹ ਵੀ ਚਾਹੁੰਦੇ ਨੇ ਕਿ ਸਾਡੇ ਭਾਈ ਨਾਲ ਰਲ ਜਾਣ। ਸੋ ਵੇਟ ਕਰਨੀ ਮੇਰੇ ਖਿਆਲ ਇੱਥੇ ਦਰੁਸਤ ਫੈਸਲਾ ਹੋਊਗਾ ਜੀ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਕਿਸਾਨ ਅੰਦੋਲਨ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।